ਪੂਰਾ ਮਾਮਲਾ।
ਐਸਐਸਪੀ ਸਾਹਿਬ ਫਰੀਦਕੋਟ ਡਾਕਟਰ ਪ੍ਰਗਿਆ ਜੈਨ, ਉਹਨਾਂ ਦੀ ਹਦਾਇਤਾਂ ਦੇ ਮੁਤਾਬਕ ਜਿਹੜੀ ਫਰੀਦਕੋਟ ਪੁਲਿਸ ਆ, ਉਸ ਵੱਲੋਂ ਮਾੜੇ ਅਨਸਰ ਆ ਜਿਹੜੇ, ਉਹਨਾਂ ਦੇ ਖਿਲਾਫ ਸਖਤ ਐਕਸ਼ਨ ਜਿਹੜਾ ਲਿਆ ਜਾ ਰਿਹਾ ਹੈ। ਮਿਤੀ 20 ਤਰੀਕ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਸੋਹਣ ਸਿੰਘ ਪੁੱਤਰ ਵੀਰ ਸਿੰਘ ਹੈ ਦਾ ਵਾਸੀ ਦਲ ਸਿੰਘ ਵਾਲਾ, ਇਹਨਾਂ ਦੇ ਘਰੋਂ ਕੁਛ ਅਣਪਛਾਤੇ ਲੜਕਿਆਂ ਨੇ ਚੋਰੀ ਕਰ ਲਈ ਸੀ। ਕੁਛ ਸੋਨੇ ਦੇ ਜੇਵਰਾਤ ਸੀ ਅਤੇ 1 ਲੱਖ ਰੁਪਏ ਜਿਹੜਾ ਉਹ ਕੈਸ਼ ਸੀ। ਉਹ ਫੌਰਨ ਅਸੀਂ ਜਿਹੜਾ ਉਸ ਸੰਬੰਧੀ ਐਕਸ਼ਨ ਲੈਂਦੇ ਹੋਏ ਪਹਿਲਾਂ FIR register ਕੀਤੀ ਤੇ ਸਾਡੇ ਇੰਚਾਰਜ CIA Jaito ਤੇ SHO ਸਾਹਿਬ ਜੈਤੋ, ਇਹਨਾਂ ਦੀਆਂ ਦੋ ਟੀਮਾਂ ਵੱਖਰੀਆਂ ਵੱਖਰੀਆਂ ਜਿਹੜੀਆਂ ਬਣਾਈਆਂ ਗਈਆਂ। ਇਹਨਾਂ ਦੋਵਾਂ ਦੇ ਸਾਂਝੇ ਐਫਰਟਸ ਨਾਲ ਜਿਹੜੇ ਅਸੀਂ ਹੈ ਉਹਨਾਂ ਦੇ ਦੋਸ਼ੀਆਂ ਨੂੰ ਪਹਿਲਾਂ ਉਹਨਾਂ ਦੀ ਸ਼ਨਾਖਤ ਕੀਤੀ ਤੇ ਸ਼ਨਾਖਤ ਕਰਨ ਤੋਂ ਬਾਅਦ ਅਸੀਂ ਉਹਨਾਂ ਵਿੱਚੋਂ ਦੋ ਦੋਸ਼ੀ ਹੈ ਜਿਹੜੇ ਉਹ ਅਰੈਸਟ ਕਰ ਲਏ ਹੈ, ਗੋਬਿੰਦ ਸਿੰਘ ਪੁੱਤਰ ਕਾਲਾ ਸਿੰਘ ਵਾਸੀ ਸਮਾਣਾ ਅਤੇ ਸੰਨੀ ਪੁੱਤਰ ਮਾਘੀ ਰਾਮ ਵਾਸੀ ਕੁਰੂਕਸ਼ੇਤਰ ਹਰਿਆਣਾ। ਇਹ ਚਾਰ ਜਣਿਆਂ ਦਾ ਗਰੁੱਪ ਹੈ ਜਿਹੜੇ ਰੈਕੀ ਕਰਦੇ ਸੀ, ਜਿਵੇਂ ਕਿ ਆਪਾਂ ਬੈਗਾਂ ਦੇ ਵਿੱਚ ਸਮਾਨ ਭਰ ਕੇ ਆਪਣੇ ਏਰੀਏ ਦੇ ਵਿੱਚ ਜਾਂ ਆਸ-ਪਾਸ ਦੇ ਏਰੀਏ ਦੇ ਵਿੱਚ ਇਹ ਉਹ ਸਮਾਨ ਵੇਚਣ ਦੇ ਬਹਾਨੇ ਪਹਿਲਾਂ ਇਹ ਰੈਕੀ ਕਰਦੇ ਸੀ, ਦੇਖਦੇ ਸੀ ਵੀ ਕਿਹੜੇ ਘਰ ਨੂੰ ਤਾਲਾ ਲੱਗਿਆ ਹੈ, ਕਿਹੜਾ ਘਰ ਆ ਜਿਹੜਾ ਸੁੰਨਾ ਹੈ ਜਾਂ ਕਿਹੜੇ ਘਰ ਇਹੋ ਜਿਹੇ ਆ ਜਿਨ੍ਹਾਂ ਦੇ ਵਿੱਚ ਇਕੱਲੀਆਂ ਲੇਡੀਜ਼ ਹੁੰਦੀਆਂ। ਇਹ ਪਹਿਲਾਂ ਉਸ ਸੰਬੰਧੀ ਰੈਕੀ ਕਰਦੇ ਸੀ, ਉਸ ਤੋਂ ਬਾਅਦ ਇਹ ਚੋਰੀ ਜਾਂ ਲੁੱਟ ਖੋਹ ਨੂੰ ਅੰਜਾਮ ਦਿੰਦੇ ਸੀ। ਇਸ ਸੰਬੰਧੀ ਇਹਨਾਂ ਦਾ ਵੈਰੀਫਾਈ ਕੀਤਾ ਗਿਆ ਹੈ। ਵੈਰੀਫਾਈ ਕਰਨ ਤੇ ਇਹ ਵੀ ਪਾਇਆ ਗਿਆ ਵੀ ਇਹਨਾਂ ਦੇ ਚੋਰੀ ਤੇ ਡਕੈਤੀ ਦੇ ਜਿਹੜੇ ਪਹਿਲਾਂ ਵੀ ਦੋ ਦੋ ਮੁਕੱਦਮੇ ਜਿਹੜੇ ਆ ਉਹ ਦਰਜ ਹੈ। ਇਸ ਸੰਬੰਧੀ ਅਸੀਂ ਜਦੋਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕੋਲੋਂ 35 ਗ੍ਰਾਮ ਜਿਹੜਾ ਸੋਨੇ ਦੇ ਜੇਵਰਾਤ ਹੈ ਉਹ ਅਸੀਂ ਇਹਨਾਂ ਤੋਂ ਰਿਕਵਰ ਕਰ ਲਏ ਆ। ਇਸ ਤੋਂ ਇਲਾਵਾ 38,500 ਰੁਪਏ ਦੀ ਜਿਹੜੀ ਨਕਦੀ ਹੈ ਉਹ ਵੀ ਅਸੀਂ ਇਹਨਾਂ ਤੋਂ ਰਿਕਵਰ ਕਰ ਲਈ ਹੈ। ਇਸ ਤੋਂ ਬਾਅਦ ਹੁਣ ਅਸੀਂ ਇਹਨਾਂ ਦੀ ਅਰੈਸਟ ਪਾਈ ਹੈ। ਅਰੈਸਟ ਪਾ ਕੇ ਅਸੀਂ ਇਹਨਾਂ ਦਾ ਅੱਜ ਪੁਲਿਸ ਰਿਮਾਂਡ ਹਾਸਲ ਕਰਾਂਗੇ ਤੇ ਜਿਹੜੀ ਬਾਕੀ ਰਿਕਵਰੀ ਹੈ ਉਹ ਵੀ ਕਰਵਾਵਾਂਗੇ ਅਤੇ ਜਿਹੜੇ ਮੁਕੱਦਮੇ ਦੇ ਵਿੱਚ ਦੋ ਦੋਸ਼ੀ ਹੈ ਜਿਹੜੇ ਹਜੇ ਰਹਿੰਦੇ ਆ, ਇਹਨਾਂ ਦੇ ਗਰੋਹ ਦੇ ਮੈਂਬਰ ਹੈ, ਉਹਨਾਂ ਨੂੰ ਵੀ ਅਸੀਂ ਗ੍ਰਿਫਤਾਰ ਕਰਾਂਗੇ।
ਸਰ, ਇਹ ਜਿਹੜਾ ਤੁਸੀਂ ਦੱਸਿਆ ਕਿ ਕੁਰੂਕਸ਼ੇਤਰ ਦਾ ਰਹਿਣ ਵਾਲਾ ਹੈ, ਕੀ ਇਹਨਾਂ ਦਾ ਸੰਬੰਧ ਕੋਈ ਇੰਟਰਸਟੇਟ ਜਾਂ ਕਿ ਹੋਰ ਨਾਲ ਵੀ ਹੈ?
ਅਸੀਂ ਉਹਦੇ ਬਾਰੇ ਅਜੀ ਵੈਰੀਫਾਈ ਕਰਨੇ ਆ। ਉਸ ਸੰਬੰਧੀ ਹੁਣ ਡਿਟੇਲ 'ਚ ਜਿਹੜੀ ਵੈਰੀਫਿਕੇਸ਼ਨ ਹੈ, ਡਿਟੇਲ 'ਚ ਜਿਹੜੀ ਇਨਵੈਸਟੀਗੇਸ਼ਨ ਹੈ, ਉਹ ਅਸੀਂ ਹੁਣ ਕਰਾਂਗੇ।
ਹਾਂ, ਕੁੱਲ ਕਿੰਨੇ ਜਾਣੇ ਸੀ ਸਰ ਇਹ?
ਇਹ ਟੋਟਲ 4 ਜਣਿਆਂ ਦਾ ਗਰੋਹ ਹੈ ਜੀ। ਦੋ ਅਸੀਂ ਫੜ ਲਏ ਆ ਤੇ ਦੋ ਜਿਹੜੇ ਆ ਅਸੀਂ ਉਹਨਾਂ ਨੂੰ ਫੜਨ ਵਾਸਤੇ ਜਿਹੜੀ ਹੈ ਰੇਡ ਪਾਰਟੀਆਂ ਬਣਾ ਲਈਆਂ।
ਕੋਈ ਵਹੀਕਲ ਵਗੈਰਾ ਵੀ ਬਰਾਮਦ ਹੋਇਆ ਸਰ?
ਹਾਂਜੀ, ਉਹ ਵੀ ਇੱਕ ਮੋਟਰਸਾਈਕਲ ਇਹਨਾਂ ਤੋਂ ਬਰਾਮਦ ਹੋਇਆ।
ਠੀਕ ਹੈ, thank you.
ਹਾਂ ਸਰ, ਤੁਹਾਡੇ ਚੋਰੀ ਹੋਈ ਸੀਗੀ ਜੀ, ਪੁਲਿਸ ਵੱਲੋਂ ਉਸ ਨੂੰ ਜਲਦੀ ਟਰੇਸ ਕੀਤਾ ਗਿਆ ਹੈਗਾ, ਕੀ ਕਹਿਣਾ ਚਾਹੋਗੇ?
ਅਸੀਂ ਜੀ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬੜੀ ਮੁਸਤੈਦੀ ਦੇ ਨਾਲ ਸਾਡਾ ਸੋਨਾ ਤੇ ਜਿਹੜੀ ਸਾਡੇ ਕੈਸ਼ ਦੀ ਚੋਰੀ ਹੋਈ ਸੀ, ਉਹ ਇੱਕ ਹਫ਼ਤੇ ਦੇ ਵਿੱਚ ਸਾਨੂੰ ਬਰਾਮਦਗੀ ਕਰਕੇ ਦਿੱਤੀ ਹੈ। ਇਹਦੇ ਲਈ ਅਸੀਂ SSP madam Pragya Jain ਜੀ, CIA staff, SHO ਸਾਹਿਬ ਜੈਤੋ, ਇਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੰਨੀ ਮੁਸਤੈਦੀ ਮਿਹਨਤ ਦੇ ਨਾਲ ਜਿਵੇਂ ਚੋਰ ਬਹੁਤ ਦੂਰ ਦੇ ਸੀ, ਹੁਣ ਟਰੇਸ ਕਰਨ ਤੇ ਪਤਾ ਚੱਲਿਆ, ਤਾਂ ਬਹੁਤ ਹੀ ਇਮਾਨਦਾਰੀ, ਲਗਨ ਤੇ ਮਿਹਨਤ ਦੇ ਨਾਲ ਸਾਡੀ ਇਹ ਜਿਹੜੀ ਚੋਰੀ ਹੈ ਟਰੇਸ ਕਰਕੇ ਦਿੱਤੀ ਹੈ।
ਸਰ, ਕੀ ਕੀ ਕੋਈ ਚੋਰੀ ਹੋਇਆ ਸੀਗਾ?
ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡਾ ਜੀ ਸੋਨਾ ਚੋਰੀ ਹੋਇਆ ਸੀ ਲਗਭਗ 4.5-5 ਤੋਲੇ, 1.5 ਲੱਖ ਰੁਪਇਆ ਕੈਸ਼ ਚੋਰੀ ਹੋਇਆ ਸੀ ਜੀ।
ਹੂੰ ਜੀ।
ਇਹ ਕਦੋਂ ਹੋਇਆ ਸੀ?
ਇਹ ਸਰ 20 ਤਰੀਕ ਦੀ ਵਾਰਦਾਤ ਹੈ।
ਕੀ ਸੀ ਜੀ ਪੂਰੀ ਕਰਨਾ ਇਹ?
ਅਸੀਂ ਜੀ ਸਾਡੇ ਮਰਗ ਹੋਈ ਸੀ, ਅਸੀਂ ਸਾਰੀ ਫੈਮਿਲੀ ਉੱਥੇ ਭੋਗ ਤੇ ਚਲੇ ਗਏ, ਘਰੇ ਕੋਈ ਨਹੀਂ ਸੀ ਜੀ। ਬਾਅਦ 'ਚ ਚੋਰ ਆਉਂਦੇ ਆ ਜੀ, ਸੀਸੀਟੀਵੀ ਤੋਂ ਪਤਾ ਲੱਗਿਆ ਵੀ ਉਹ ਤਿੰਨ ਜਾਣੇ ਸੀ, ਇੱਕ ਉਹਨਾਂ ਚੋਂ ਬਾਹਰ ਖੜਾ ਜਾਂਦਾ, ਦੋ ਜਾਣੇ ਆ ਕੰਧ ਟੱਪ ਕੇ ਅੰਦਰ ਚਲੇ ਜਾਂਦੇ ਆ, ਤਾਂ ਉਹ 8-9 ਮਿੰਟਾਂ ਦੇ ਵਿੱਚ ਹੀ ਆਪਦੀ ਵਾਰਦਾਤ ਕਰਦੇ ਆ ਤੇ ਉੱਥੋਂ ਚਲੇ ਜਾਂਦੇ ਆ।
ਹੂੰ।
ਬਸ ਇਹ ਸੀਸੀਟੀਵੀ ਤੋਂ ਫੁਟੇਜ ਲੈ ਕੇ ਇਹਨਾਂ ਨੇ ਜੋ ਕਾਰਵਾਈ ਕੀਤੀ ਹੈ ਤੇ ਸਾਡੀ ਇਹ ਬਰਾਮਦਗੀ ਹੋਈ।
ਕੀ ਨਾਮ ਕੀ ਹੈ ਵੀਰ ਜੀ ਤੁਹਾਡਾ?
ਸੋਹਣ ਸਿੰਘ ਹੈ ਜੀ, ਦਲ ਸਿੰਘ ਵਾਲਾ ਜੀ।
ਤੇ ਪਿੰਡ ਕਿਹੜਾ ਆਪਣਾ?
ਦਲ ਸਿੰਘ।
ਦੱਸ।
ਠੀਕ ਹੈ।
ਹਾਂਜੀ, ਕੀ ਗੱਲਬਾਤ ਹੋਈ ਅੰਕਲ ਜੀ, ਕੀ ਕਹਿਣਾ ਚਾਹੋਗੇ?
ਅਸੀਂ ਸਾਡੇ ਬੱਚੇ ਮਰਗ ਹੋ ਗਈ ਸੀ, 11:45 ਘਰੇ ਗਏ ਜੀ।
ਹਾਂਜੀ।
ਤੇ ਅਸੀਂ ਭੋਗ ਤੇ ਜਾ ਕੇ ਜਦੋਂ ਵਾਪਸ 3 ਵਜੇ ਘਰੇ ਆਏ ਜੀ। ਘਰੇ ਜਦੋਂ ਬਾਹਰ ਖੁਲਾ ਕੇ ਦੇਖਿਆ ਜੀ, ਸਭ ਤੋੜਿਆ ਪਿਆ ਜੀ ਸਾਡੇ।
ਜੀ, ਹੁਣ ਜਿਹੜਾ ਹੈਗਾ ਪੁਲਿਸ ਨੇ ਚੋਰ ਕਾਬੂ ਕਰ ਦਿੱਤੇ ਗਏ?
ਉਹ ਪਕੜਦੇ ਦੋ ਬੰਦੇ ਪਕੜਦੇ, ਇੱਕ ਬੰਦਾ ਖੜਾ ਜੀ ਲੱਗੇ ਜੀ।
ਜੀ।
ਜਿਹੜੀ ਪੁਲਿਸ ਦੀ ਕਾਰਵਾਈ ਸੀ, ਕੀ ਤੁਹਾਡੀ ਤੇ ਤਸੱਲੀ ਪੂਰੀ ਹੈ ਜੀ?
ਹਾਂਜੀ, ਸਾਨੂੰ ਤਸੱਲੀ ਹੈ ਜੀ।
ਹਾਂਜੀ ਸਾਡੇ ਜੀ।
ਤੇ ਜਿਹੜਾ ਤੁਹਾਡਾ ਕੋਈ ਸਮਾਨ ਚੋਰੀ ਹੋਇਆ ਸੀ, ਗੋਲਡ ਜਾਂ ਕੈਸ਼ ਵਗੈਰਾ, ਉਹ?
ਸਾਰਾ ਮਿਲ ਗਿਆ?
ਉਹ।
ਨਹੀਂ, ਬਾਕੀ ਦੋ ਜਿਹੜਾ ਸੀ ਉਹ ਸਾਰਾ ਉਹਨਾਂ ਬਕਾਇਆ ਦੋਨਾਂ ਛੇ ਛੇ ਅੰਦਾਜ਼ਾ ਸੀਗਾ ਸਾਢੇ 6-7 ਤੋਲਾ ਸੋਨਾ ਸੀਗਾ, ਤੇ ਪਰ ਥੋੜਾ ਜਿਹਾ ਪਤਾ ਨਹੀਂ ਲੱਗਿਆ ਉਹ ਗੱਲ ਥੋੜਾ ਜਿਹਾ।
ਕੈਸ਼ ਕਿੰਨਾ ਕੁ ਚੋਰੀ ਹੋਇਆ ਤੁਹਾਡਾ?
ਜੀ ਜੀ।
ਠੀਕ ਹੈ ਸਰ।